ਸਵੇਰ ਦਾ ਵੇਲਾ ਸੀ ਤੇ ਤਿੰਨ ਸਹੇਲੀਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਜਾਂਦੀਆਂ ਨੇ, ਪਰ ਉੱਥੇ ਉਹਨਾਂ ਨੂੰ ਇਹ ਨਹੀਂ ਸੀ ਪਤਾ ਕਿ ਸਾਡੇ ਨਾਲ ਇੱਕ ਬਹੁਤ ਵੱਡੀ ਅਣਹੋਣੀ ਵਾਪਰਨ ਵਾਲੀ ਹੈ। ਅਸੀਂ ਸੋਚਿਆ ਕੀ ਹੈ ਤੇ ਸਾਡੇ ਨਾਲ ਉੱਥੇ ਹੋਵੇਗਾ ਕੀ, ਇਹ ਤਾਂ ਉਹਨਾਂ ਨੇ ਕਦੇ ਆਪਣੇ ਮਨ ਦੇ ਵਿੱਚ ਵੀ ਨਹੀਂ ਸੋਚਿਆ ਹੋਣਾ। ਜੀ ਹਾਂ, ਜ਼ਿਕਰ ਕਰਦੇ ਹਾਂ ਕਿ ਅੰਮ੍ਰਿਤਸਰ ਸ਼ਹਿਰ ਦੀ ਧਰਤੀ, ਜਿੱਥੇ ਹਰ ਰੋਜ਼ ਲੱਖਾਂ ਸ਼ਰਧਾਲੂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਦੈਵੀ ਰੋਸ਼ਨੀ ਦੇ ਵਿੱਚ ਇਸ਼ਨਾਨ ਕਰਨ ਆਉਂਦੇ ਹਨ ਤੇ ਸ਼ਹਿਰ ਸਿਰਫ ਪਵਿੱਤਰਤਾ ਦਾ ਕੇਂਦਰ ਹੈ ਤੇ ਜਗੋਂ ਪੰਜਾਬੀ ਵਿਰਸੇ ਦਾ ਮਹਾਨ ਸੱਭਿਆਚਾਰ ਦਾ ਵੀ ਪ੍ਰਤੀਕ ਹੈ। ਪਰ ਇਸੇ ਸ਼ਹਿਰ ਦੇ ਇੱਕ ਨਾਮਵਰ ਕਾਲਜ ਦੇ ਵਿੱਚ ਪੜ੍ਹਨ ਵਾਲੀ ਮਨਜੋਤ ਕੌਰ ਕਾਫੀ ਹਸਮੁਖ, ਦਲੇਰ ਅਤੇ ਤੇਜ਼ ਬੁੱਧੀ ਵਾਲੀ ਲੜਕੀ ਸੀ। ਉਸ ਦਾ ਸੁਪਨਾ ਸੀ ਕਿ ਉਹ ਪੜ੍ਹਾਈ ਕਰਕੇ ਇੱਕ ਆਈਏਐਸ ਅਫਸਰ ਬਣੇ। ਮਨਜੀਤ ਦੀਆਂ ਦੋ ਸਹੇਲੀਆਂ ਹਰਮਨ ਅਤੇ ਪ੍ਰਭਜੋਤ ਹਮੇਸ਼ਾ ਉਸ ਦੇ ਨਾਲ ਰਹਿੰਦੀਆਂ ਸਨ। ਮਨਜੋਤ ਨੂੰ ਕਾਲਜ ਦੇ ਵਿੱਚ ਇੱਕ ਮੁੰਡਾ ਜੁਗਰਾਜ ਸਿੰਘ ਕਾਫੀ ਦੇਰ ਤੋਂ ਤੰਗ ਕਰ ਰਿਹਾ ਸੀ ਤੇ ਜੁਗਰਾਜ ਇੱਕ ਅਮੀਰ ਪਰਿਵਾਰ ਦਾ ਵਿਗੜਿਆ ਹੋਇਆ ਲੜਕਾ ਸੀ, ਜਿਸ ਨੂੰ ਲੱਗਦਾ ਸੀ ਉਹ ਹਰ ਚੀਜ਼ ਪੈਸੇ ਦੇ ਜ਼ੋਰ ਤੇ ਖਰੀਦ ਸਕਦਾ ਹੈ। ਜੁਗਰਾਜ ਮਨਜੀਤ ਦੇ ਪਿੱਛੇ ਪਿਆ ਹੋਇਆ ਸੀ, ਉਸ ਨੂੰ ਵਾਰ-ਵਾਰ ਵਿਆਹ ਦੇ ਲਈ ਪ੍ਰਪੋਜ਼ ਕਰਦਾ ਸੀ, ਪਰ ਮਨਜੋਤ ਨੇ ਹਰ ਵਾਰ ਉਸ ਨੂੰ ਸਖਤ ਸ਼ਬਦਾਂ ਦੇ ਵਿੱਚ ਨਾ ਕਰ ਦਿੱਤੀ। ਜੁਗਰਾਜ ਨੂੰ ਇਹ ਗੱਲ ਹਜਮ ਨਹੀਂ ਹੋ ਰਹੀ ਸੀ ਕਿ ਕੋਈ ਲੜਕੀ ਉਸ ਨੂੰ ਇਨਕਾਰ ਕਰੇ। ਉਸ ਦੀਆਂ ਨਜ਼ਰਾਂ ਹਮੇਸ਼ਾ ਮਨਜੋਤ ਦਾ ਪਿੱਛਾ ਕਰਦੀਆਂ ਸਨ, ਪਰ ਮਨਜੋਤ ਨੇ ਉਸ ਨੂੰ ਕਦੇ ਭਾਵ ਨਹੀਂ ਦਿੱਤਾ। ਇੱਥੋਂ ਤੱਕ ਕਿ ਕਾਲਜ ਵਿੱਚ ਉਸ ਦਾ ਰਸਤਾ ਵੀ ਬਦਲ ਲੈਂਦੀ ਸੀ। ਦੂਜੇ ਪਾਸੇ ਹਰਿਮੰਦਰ ਸਾਹਿਬ ਦੇ ਨੇੜੇ ਤਾਇਨਾਤ ਇੱਕ ਮਹਿਲਾ ਪੁਲਿਸ ਅਫਸਰ ਸਬ ਇੰਸਪੈਕਟਰ ਰਜਨੀ ਆਪਣੀ ਡਿਊਟੀ ਬੜੀ ਹੀ ਤਨਦੇਹੀ ਦੇ ਨਾਲ ਨਿਭਾ ਰਹੀ ਸੀ। ਉਹ ਇੱਕ ਨਿਰਪੱਖ ਅਤੇ ਹੁਸ਼ਿਆਰ ਅਫਸਰ ਵਜੋਂ ਜਾਣੀ ਜਾਂਦੀ ਸੀ, ਜਿਸ ਦੀ ਅੱਖ ਹਰ ਸ਼ੱਕੀ ਹਰਕਤ 'ਤੇ ਸੀ। ਉਸ ਨੂੰ ਪਤਾ ਸੀ ਕਿ ਇਸ ਪਵਿੱਤਰ ਸਥਾਨ ਤੇ ਸ਼ਰਧਾ ਦੇ ਭੇਸ ਵਿੱਚ ਕੁਝ ਗਲਤ ਅਨਸਰ ਵੀ ਸਰਗਰਮ ਹੋ ਜਾਂਦੇ ਹਨ। ਸਵੇਰ ਦਾ ਸੁਹਾਵਣਾ ਸਮਾਂ ਹੈ। ਤਿੰਨ ਸਹੇਲੀਆਂ ਮਨਜੋਤ, ਹਰਮਨ ਅਤੇ ਪ੍ਰਭਜੋਤ ਬੜੇ ਚਾਅ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨਾਂ ਦੇ ਲਈ ਪਹੁੰਚੀਆਂ। ਉਹਨਾਂ ਨੇ ਸਰੋਵਰ ਦੇ ਵਿੱਚ ਇਸ਼ਨਾਨ ਕੀਤਾ, ਸੇਵਾ ਕੀਤੀ ਅਤੇ ਇਲਾਹੀ ਕੀਰਤਨ ਦਾ ਆਨੰਦ ਮਾਣਿਆ। ਮਨਜੋਤ ਦੇ ਚਿਹਰੇ ਤੇ ਅਜੀਬ ਸਕੂਨ ਅਤੇ ਖੁਸ਼ੀ ਝਲਕ ਰਹੀ ਸੀ। ਇਸੇ ਦੌਰਾਨ ਮੰਦਭਾਗਾ ਜੁਗਰਾਜ, ਜੋ ਹੋਰ ਮੁੰਡੇ ਦੀਪੇ ਅਤੇ ਕਾਲੇ ਦੇ ਨਾਲ ਉੱਥੇ ਪਹੁੰਚ ਗਿਆ। ਉਹ ਪਿਛਲੇ ਕਈ ਦਿਨਾਂ ਤੋਂ ਮਨਜੋਤ ਦੇ ਹਰ ਪ੍ਰੋਗਰਾਮ ਤੇ ਨਜ਼ਰ ਰੱਖ ਰਿਹਾ ਸੀ। ਉਸਨੇ ਮਨਜੋਤ ਨੂੰ ਦਰਸ਼ਨ ਕਰਦਿਆਂ ਦੇਖਿਆ ਅਤੇ ਆਪਣੇ ਦੋਸਤਾਂ ਦੇ ਨਾਲ ਮਿਲ ਕੇ ਇੱਕ ਗੰਦੀ ਸਾਜ਼ਿਸ਼ ਰਚੀ। ਜੁਗਰਾਜ ਨੇ ਮਨਜੋਤ ਦੇ ਰਸਤੇ ਦੇ ਵਿੱਚ ਆਉਣਾ ਸ਼ੁਰੂ ਕਰ ਦਿੱਤਾ, ਬਹਾਨੇ ਨਾਲ ਵਾਰ-ਵਾਰ ਉਸ ਦੇ ਆਲੇ-ਦੁਆਲੇ ਘੁੰਮਣ ਲੱਗਿਆ। ਮਨਜੋਤ ਨੇ ਉਸ ਨੂੰ ਅਣਦੇਖਿਆ ਕਰਨਾ ਚਾਹਿਆ, ਪਰ ਉਸ ਦੀ ਵਾਰ-ਵਾਰ ਮੌਜੂਦਗੀ ਨੇ ਉਸ ਨੂੰ ਬੇਚੈਨ ਕਰ ਦਿੱਤਾ।
ਥੋੜ੍ਹੀ ਦੇਰ ਬਾਅਦ ਜਦੋਂ ਤਿੰਨੇ ਸਹੇਲੀਆਂ ਦਰਬਾਰ ਸਾਹਿਬ ਦੇ ਅੰਦਰੋਂ ਬਾਹਰ ਆ ਕੇ ਪਰਿਕਰਮਾ ਦੇ ਵਿੱਚ ਬੈਠੀਆਂ ਸਨ, ਤਾਂ ਜੁਗਰਾਜ ਬੜੀ ਸ਼ਰਧਾ ਦਾ ਨਕਾਬ ਪਾ ਕੇ ਉਹਨਾਂ ਦੇ ਕੋਲ ਆਇਆ। ਸਤਿ ਸ੍ਰੀ ਅਕਾਲ ਮਨਜੋਤ, ਤੁਸੀਂ ਇੱਥੇ? ਮੇਰੀ ਮਾਂ ਨੇ ਅੱਜ ਮੈਨੂੰ ਪ੍ਰਸ਼ਾਦ ਦੇ ਨਾਲ ਮਿੱਠਾ ਜੂਸ ਭੇਜਿਆ, ਕਹਿੰਦੇ ਅੱਜ ਮੇਰਾ ਜਨਮ ਦਿਨ ਹੈ, ਸਭ ਨੂੰ ਪਿਆਰ ਨਾਲ ਪਿਲਾ ਕੇ ਆਈਂ। ਤੁਸੀਂ ਤਿੰਨੇ ਸਹੇਲੀਆਂ ਬੈਠੀਆਂ ਹੋ, ਤੁਸੀਂ ਵੀ ਪੀਓ। ਜੁਗਰਾਜ ਨੇ ਇੱਕ ਹੱਥ ਵਿੱਚ ਜੂਸ ਦੇ ਤਿੰਨ ਪੈਕ ਫੜੇ ਹੋਏ ਸੀ ਅਤੇ ਦੂਜੇ ਹੱਥ ਨਾਲ ਪ੍ਰਸ਼ਾਦ ਦੇਣ ਦਾ ਨਾਟਕ ਕੀਤਾ। ਮਨਜੋਤ ਨੂੰ ਜੁਗਰਾਜ ਦੀ ਨੀਅਤ 'ਤੇ ਸ਼ੱਕ ਹੋਇਆ, ਪਰ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਦਾ ਖਿਆਲ ਕਰਕੇ ਉਹ ਉਸ ਨੂੰ ਝਿੜਕ ਨਹੀਂ ਸਕੀ। ਉਹ ਨਾਂਹ ਕਰਨ ਲੱਗੀ ਸੀ, ਪਰ ਉਸ ਦੀ ਸਹੇਲੀ ਹਰਮਨ ਨੇ ਉਸ ਜੂਸ ਦਾ ਪੈਕਟ ਫੜ ਲਿਆ। ਵਾਹ, ਧੰਨਵਾਦ ਜੁਗਰਾਜ, ਇੰਨੀ ਗਰਮੀ ਦੇ ਵਿੱਚ ਜੂਸ ਮਿਲ ਗਿਆ, ਮਜ਼ਾ ਆ ਗਿਆ, ਹਰਮਨ ਨੇ ਖੁਸ਼ੀ-ਖੁਸ਼ੀ ਕਿਹਾ। ਮਨਜੋਤ ਅਤੇ ਪ੍ਰਭਜੋਤ ਨੇ ਮਜਬੂਰੀ ਵਿੱਚ ਜੂਸ ਦੇ ਪੈਕ ਫੜ ਲਏ। ਜੁਗਰਾਜ ਇਹ ਦੇਖ ਕੇ ਮਨ ਹੀ ਮਨ ਮੁਸਕਰਾਇਆ। ਉਸ ਨੇ ਜੂਸ ਵਿੱਚ ਇੱਕ ਤੇਜ਼ ਨਸ਼ੀਲਾ ਪਦਾਰਥ ਮਿਲਾਇਆ ਹੋਇਆ ਸੀ, ਜੋ ਕੁਝ ਸਮੇਂ ਬਾਅਦ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ। ਜਿਉਂ ਹੀ ਜੁਗਰਾਜ ਉਹਨਾਂ ਤੋਂ ਦੂਰ ਹੋਇਆ ਤਾਂ ਐਸਆਈ ਰਜਨੀ ਕੁਝ ਦੇਰੀ ਤੇ ਦੂਰੀ ਤੇ ਖੜ੍ਹੀ ਸੀ ਤੇ ਇਸ ਸਾਰੀ ਘਟਨਾ ਨੂੰ ਉਸਨੇ ਗੌਰ ਨਾਲ ਦੇਖਿਆ। ਉਸਨੇ ਜੁਗਰਾਜ ਨੂੰ ਕਈ ਵਾਰ ਸ਼ਰਧਾਲੂਆਂ ਦੇ ਰੂਪ ਵਿੱਚ ਘੁੰਮਦੇ ਹੋਏ ਦੇਖਿਆ ਸੀ, ਪਰ ਉਸ ਦੀ ਨਜ਼ਰ ਹਮੇਸ਼ਾ ਔਰਤਾਂ ਵਾਲੇ ਪਾਸੇ ਹੀ ਰਹਿੰਦੀ ਸੀ। ਉਸਨੇ ਜੁਗਰਾਜ ਅਤੇ ਮਨਜੋਤ ਦੇ ਰਿਸ਼ਤੇ ਵਿੱਚ ਇੱਕ ਅਜੀਬ ਤਣਾਅ ਮਹਿਸੂਸ ਕੀਤਾ ਅਤੇ ਤੁਰੰਤ ਮਨਜੋਤ ਦੀ ਸੁਰੱਖਿਆ ਨੂੰ ਲੈ ਕੇ ਚੁਕੰਨੀ ਹੋ ਗਈ। ਜੂਸ ਪੀਣ ਤੋਂ ਲਗਭਗ 15 ਮਿੰਟ ਬਾਅਦ ਜਦੋਂ ਤਿੰਨੇ ਸਹੇਲੀਆਂ ਗੱਲਾਂ ਕਰਦੀਆਂ ਬਾਹਰ ਜਾਣ ਗੇਟ ਵੱਲ ਵਧੀਆਂ, ਤਾਂ ਨਸ਼ੀਲੇ ਪਦਾਰਥ ਨੇ ਆਪਣਾ ਅਸਰ ਦਿਖਾਉਣਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਪ੍ਰਭਜੋਤ ਨੂੰ ਚੱਕਰ ਆਏ ਅਤੇ ਉਹ ਇੱਕ ਪਾਸੇ ਬੈਠ ਗਈ। ਫਿਰ ਹਰਮਨ ਦੀਆਂ ਅੱਖਾਂ ਭਾਰੀ ਹੋਣ ਲੱਗੀਆਂ। ਮਨਜੋਤ ਨੂੰ ਵੀ ਇੱਕ ਅਜੀਬ ਜਿਹੀ ਨੀਂਦ ਮਹਿਸੂਸ ਹੋਣ ਲੱਗੀ, ਪਰ ਉਸਨੇ ਆਪਣੇ ਆਪ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ। ਇਸੇ ਪਲ ਜੁਗਰਾਜ ਅਤੇ ਉਸਦੇ ਦੋਵੇਂ ਦੋਸਤ ਦੀਪਾ ਅਤੇ ਕਾਲਾ ਉਹਨਾਂ ਦੇ ਕੋਲ ਆਏ। ਕੀ ਹੋਇਆ ਮਨਜੋਤ, ਤੁਹਾਨੂੰ ਠੀਕ ਤਾਂ ਲੱਗ ਰਿਹਾ ਹੈ? ਤੁਹਾਨੂੰ ਕੁਝ ਹੋਇਆ ਤਾਂ ਨਹੀਂ? ਇਹ ਸਭ ਕੁਝ ਕਿਵੇਂ ਹੋ ਗਿਆ? ਉਹਨਾਂ ਨੇ ਹਮਦਰਦੀ ਦਿਖਾਈ। ਨਹੀਂ, ਅਸੀਂ ਠੀਕ ਹਾਂ, ਬਸ ਸ਼ਾਇਦ ਗਰਮੀ ਜ਼ਿਆਦਾ ਹੈ, ਮਨਜੋਤ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ। ਉਸ ਦੀ ਆਵਾਜ਼ ਵਿੱਚ ਥਕਾਵਟ ਸਾਫ਼ ਝਲਕ ਰਹੀ ਸੀ। ਮੌਕਾ ਦੇਖ ਕੇ ਜੁਗਰਾਜ ਨੇ ਇੱਕ ਦਲੇਰਾਨਾ ਕਦਮ ਚੁੱਕਿਆ। ਉਸਨੇ ਮਨਜੋਤ ਨੂੰ ਬਾਂਹ ਤੋਂ ਫੜਿਆ। ਨਹੀਂ, ਤੈਨੂੰ ਤੇ ਤੇਰੀਆਂ ਸਹੇਲੀਆਂ ਨੂੰ ਬੁਖਾਰ ਹੋ ਗਿਆ ਹੈ, ਚੱਲ ਮੈਂ ਤੁਹਾਨੂੰ ਹਸਪਤਾਲ ਛੱਡ ਦਿੰਦਾ ਹਾਂ, ਕਹਿ ਕੇ ਜੁਗਰਾਜ ਅਤੇ ਕਾਲੇ ਨੇ ਮਨਜੋਤ ਨੂੰ ਦੋਵਾਂ ਪਾਸਿਆਂ ਤੋਂ ਸਹਾਰਾ ਦੇਣ ਦੇ ਬਹਾਨੇ ਫੜ ਲਿਆ। ਮਨਜੋਤ ਵਿਰੋਧ ਕਰਨਾ ਚਾਹੁੰਦੀ ਸੀ, ਪਰ ਨਸ਼ੇ ਕਾਰਨ ਉਸ ਦੇ ਸਰੀਰ ਨੇ ਉਸ ਦਾ ਸਾਥ ਦੇਣਾ ਬੰਦ ਕਰ ਦਿੱਤਾ। ਉਸ ਦੀਆਂ ਸਹੇਲੀਆਂ ਹਰਮਨ ਅਤੇ ਪ੍ਰਭਜੋਤ ਪੂਰੀ ਤਰ੍ਹਾਂ ਬੇਹੋਸ਼ ਹੋ ਚੁੱਕੀਆਂ ਸਨ। ਜੁਗਰਾਜ ਅਤੇ ਕਾਲੇ ਬੜੀ ਤੇਜ਼ੀ ਦੇ ਨਾਲ ਮਨਜੋਤ ਨੂੰ ਘਸੀਟਦੇ ਹੋਏ ਪਾਰਕਿੰਗ ਵਾਲੇ ਪਾਸੇ ਲੈ ਗਏ। ਉਹਨਾਂ ਨੇ ਬਾਹਰ ਇੱਕ ਤਿੰਨ ਪਹੀਆਂ ਵਾਲਾ ਜੋ ਕਿ ਆਟੋ ਰਿਕਸ਼ਾ ਖੜ੍ਹਾ ਕੀਤਾ ਹੋਇਆ ਸੀ, ਜੋ ਕਿ ਅਕਸਰ ਸ਼ਰਧਾਲੂਆਂ ਨੂੰ ਲਿਜਾਣ ਦੇ ਲਈ ਵਰਤਿਆ ਜਾਂਦਾ ਸੀ, ਪਰ ਅੱਜ ਉਹ ਗਲਤ ਮਨਸੂਬਿਆਂ ਦੇ ਲਈ ਵਰਤਿਆ ਜਾ ਰਿਹਾ ਸੀ। ਉਹਨਾਂ ਨੇ ਮਨਜੋਤ ਨੂੰ ਪਿਛਲੇ ਪਾਸੇ ਅੰਦਰ ਧੱਕਿਆ ਤੇ ਕਾਲੇ ਨੇ ਰਿਕਸ਼ਾ ਚਲਾਉਣਾ ਸ਼ੁਰੂ ਕਰ ਦਿੱਤਾ। ਐਸਆਈ ਰਜਨੀ, ਜੋ ਕਿ ਲਗਾਤਾਰ ਸਾਰੀ ਸਥਿਤੀ 'ਤੇ ਨਜ਼ਰ ਰੱਖ ਰਹੀ ਸੀ, ਇਹ ਸਭ ਹੁੰਦਾ ਵੇਖਿਆ। ਜਦੋਂ ਉਸਨੇ ਦੇਖਿਆ ਕਿ ਮੁੰਡੇ ਮਨਜੋਤ ਨੂੰ ਕਾਹਲੀ ਨਾਲ ਇੱਕ ਕਾਰ ਵਿੱਚ ਬਿਠਾ ਕੇ ਲੜਕੀ ਦੇ ਸਰੀਰ ਪੂਰੀ ਤਰ੍ਹਾਂ ਢਿੱਲਾ ਹੋ ਚੁੱਕਿਆ ਹੈ, ਉਹ ਤੁਰੰਤ ਸਮਝ ਗਈ ਕਿ ਕੁਝ ਗਲਤ ਹੋ ਰਿਹਾ ਹੈ। ਜੁਗਰਾਜ ਦਾ ਜੂਸ ਦੇਣਾ ਅਤੇ ਮਨਜੋਤ ਦਾ ਅਚਾਨਕ ਬੇਹੋਸ਼ੀ ਦੇ ਹਾਲਾਤ ਵਿੱਚ ਹੋਣਾ ਉਸਦੇ ਸ਼ੱਕ ਨੂੰ ਯਕੀਨੀ ਬਣਾ ਦਿੱਤਾ। ਰਜਨੀ ਤੁਰੰਤ ਐਕਸ਼ਨ ਵਿੱਚ ਆ ਗਈ। ਉਸਨੇ ਆਪਣੇ ਵਾਇਰਲੈਸ ਅਤੇ ਇਲਾਕੇ ਦੀ ਪੂਰੀ ਟੀਮ ਨੂੰ ਸੰਦੇਸ਼ ਦਿੱਤਾ ਅਤੇ ਖੁਦ ਆਪਣੀ ਸਰਕਾਰੀ ਗੱਡੀ ਵਿੱਚ ਬੈਠ ਕੇ ਉਸ ਆਟੋ ਦਾ ਪਿੱਛਾ ਕਰਨਾ ਸ਼ੁਰੂ ਕੀਤਾ।
ਐਸਆਈ ਰਜਨੀ ਬੋਲ ਰਹੀ ਹੈ, ਤੁਰੰਤ ਭੇਜੋ ਸੜਕ ਦੇ ਉੱਪਰ ਜੋ ਕਿ ਕਾਰ ਦਾ ਨੰਬਰ ਨੋਟ ਕੀਤਾ, ਇੱਕ ਅਗਵਾ ਕੀਤੀ ਹੋਈ ਲੜਕੀ ਜੋ ਕਿ ਸੱਚਖੰਡ ਦੀ ਬੈਕ ਸਾਈਡ ਵਾਲੀ ਸੜਕ ਵੱਲ ਭੱਜ ਰਿਹਾ ਹੈ, ਮੈਂ ਪਿੱਛਾ ਕਰ ਰਹੀ ਹਾਂ, ਰਜਨੀ ਨੇ ਤੇਜ਼ੀ ਨਾਲ ਬੋਲਿਆ। ਜੁਗਰਾਜ ਨੇ ਆਟੋ ਨੂੰ ਗਲੀਆਂ ਵਾਲੇ ਭੀੜੇ ਰਸਤਿਆਂ ਵਿੱਚ ਤੇਜ਼ੀ ਨਾਲ ਭਜਾਉਣਾ ਸ਼ੁਰੂ ਕਰ ਦਿੱਤਾ। ਰਜਨੀ ਨੇ ਆਪਣੀ ਗੱਡੀ ਦੀ ਸਪੀਡ ਵਧਾ ਦਿੱਤੀ, ਸਾਇਰਨ ਚਲਾ ਦਿੱਤਾ ਜੋ ਲੋਕ ਰਸਤਾ ਦੇਣ। ਉਹ ਜਾਣਦੀ ਸੀ ਕਿ ਇੱਕ ਇੱਕ ਜੋ ਸਕਿੰਟ ਹੈ ਉਹ ਕੀਮਤੀ ਹੈ। ਕੁਝ ਦੇਰ ਪਿੱਛਾ ਕਰਨ ਤੋਂ ਬਾਅਦ ਉਹ ਆਟੋ ਅੰਮ੍ਰਿਤਸਰ ਸ਼ਹਿਰ ਦੀ ਭੀੜ ਤੋਂ ਦੂਰ ਇੱਕ ਖੇਤਾਂ ਵਾਲੀ ਕੱਚੀ ਸੜਕ ਵੱਲ ਮੁੜ ਗਿਆ। ਜੁਗਰਾਜ ਨੂੰ ਲੱਗਾ ਕਿ ਉਹ ਬਚ ਗਏ ਹਨ। ਉਹ ਇੱਕ ਪੁਰਾਣੀ ਖੰਡਰ ਪਈ ਇਮਾਰਤ ਵੱਲ ਜਾ ਰਹੇ ਸਨ। ਜਦੋਂ ਉਹ ਆਟੋ ਖੰਡਰ ਇਮਾਰਤ ਕੋਲ ਪਹੁੰਚਿਆ ਤਾਂ ਹੌਲੀ ਹੋਇਆ ਤਾਂ ਰਜਨੀ ਦੀ ਪੁਲਿਸ ਜੀਪ ਉਹਨਾਂ ਦੇ ਬਿਲਕੁਲ ਪਿੱਛੇ ਪਹੁੰਚ ਗਈ। "ਰੁਕ ਜਾਓ," ਰਜਨੀ ਨੇ ਮਜ਼ਬੂਤ ਆਵਾਜ਼ ਵਿੱਚ ਚੀਕਿਆ। ਜੁਗਰਾਜ ਅਤੇ ਉਸ ਦੇ ਦੋਸਤ ਘਬਰਾ ਗਏ। ਕਾਲੇ ਨੇ ਆਟੋ ਰੋਕ ਦਿੱਤਾ। ਜੁਗਰਾਜ ਨੇ ਗੁੱਸੇ ਵਿੱਚ ਆ ਕੇ ਰਜਨੀ ਵੱਲ ਦੇਖਿਆ। "ਭੱਜੋ ਜਲਦੀ, ਅੰਦਰ ਵੜੋ," ਜੁਗਰਾਜ, ਕਾਲੇ ਅਤੇ ਦੀਪੇ ਨੂੰ ਕਿਹਾ। ਜੁਗਰਾਜ ਨੇ ਆਟੋ ਪਿਛਲੇ ਪਾਸੇ ਬੇਹੋਸ਼ ਮਨਜੋਤ ਨੂੰ ਬਾਹਰ ਹੀ ਛੱਡ ਦਿੱਤਾ ਅਤੇ ਖੁਦ ਭੱਜਣ ਦੀ ਕੋਸ਼ਿਸ਼ ਕੀਤੀ, ਪਰ ਐਸੇ ਦੌਰਾਨ ਪੁਲਿਸ ਮੁਲਾਜ਼ਮਾਂ ਨੇ ਉਹਨਾਂ ਨੂੰ ਉੱਥੇ ਹੀ ਫੜ ਲਿਆ ਅਤੇ ਉਸ ਤੋਂ ਬਾਅਦ ਮਨਜੋਤ ਨੂੰ ਹਸਪਤਾਲ ਵਿੱਚ ਭਰਤੀ ਕਰਵਾ ਕੇ ਉਸ ਦੀ ਜਾਨ ਬਚਾਈ ਗਈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਇਹ ਕਹਾਣੀ ਕਾਲਪਨਿਕ ਕਹਾਣੀ ਹੈ, ਕਿਉਂਕਿ ਇੱਦਾਂ ਦੀ ਘਟਨਾ ਕਿਸੇ ਨਾਲ ਵੀ ਹੋ ਸਕਦੀ ਹੈ ਅਤੇ ਸਮਾਜ ਨੂੰ ਸੇਧ ਦੇਣ ਦੇ ਲਈ ਅਸੀਂ ਇਹ ਕਹਾਣੀ ਆਪ ਜੀ ਦੀ ਪੇਸ਼ ਖਿਦਮਤ ਕੀਤੀ ਹੈ। ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਧੰਨਵਾਦ।